ਕੀ ਫਾਇਦਾ ਬਾਈ ਪਾਲਤੂ ਕੁੱਤੇ ਰੱਖਣ ਦਾ? ਦੇਖੋ, ਚੋਰ ਆਏ, ਕੁੱਤਾ ਭੌਂਕਿਆ, ਭੱਜ ਕੇ ਗਿਆ। ਚੋਰਾਂ ਨੇ ਕੁਝ ਖਾਣ ਨੂੰ ਟੁਕੜਾ ਡੇਗਤਾ, ਬੁਰਕੀ ਡੇਗਤੀ। ਦੇਖੋ, ਕੁੱਤਾ ਬੁਰਕੀ ਤੇ ਹੀ ਲੱਟੂ ਹੋ ਗਿਆ। ਉਸ ਤੋਂ ਬਾਅਦ ਚੋਰ ਦੇਖੋ ਬਾਈ ਬੜੀ ਸਫਾਈ ਦੇ ਨਾਲ ਅੰਦਰ ਵੜਨਗੇ ਤੇ ਕੀ ਕੁਝ ਕਰਨਗੇ, ਤੁਸੀਂ ਵੀਡੀਓ ਦੇ ਵਿੱਚ ਦੇਖਦੇ ਜਾਇਓ। ਬਾਈ ਜੀ, ਆਪਾਂ ਨਿਚਿੱਤੇ ਸੌਂ ਜਾਂਦੇ ਆ, ਕਹਿੰਦੇ ਨੇ ਵੀ ਪਾਲਤੂ ਕੁੱਤਾ ਹੈਗਾ, ਇਹ ਕਿਸੇ ਨੂੰ ਅੰਦਰ ਨਹੀਂ ਵੜਨ ਦੇਊਗਾ, ਹਨਾ, ਬਹੁਤ ਵੱਢ ਖਾਣਾ ਕੁੱਤਾ ਹੀ ਹੈ ਉਹ ਹੈ। ਹਰੇਕ ਕੁੱਤੇ ਨੂੰ ਸਾਂਭਣ ਵਾਸਤੇ ਬਾਈ ਜੀ ਬਹੁਤ ਕੁਝ ਸਮਾਨ ਹੁੰਦਾ। ਇਹਨਾਂ ਨੇ ਇਸ ਨੂੰ ਐਸੀ ਚੀਜ਼ ਪਾਈ ਆ, ਹੋ ਸਕਦਾ ਇਹ ਜਿਹੜੇ ਕੁੱਤੇ ਨੇ ਮਾਂਸ ਦੇ ਸ਼ੌਕੀਨ ਹੋਣ, ਮੀਟ ਦੇ ਸ਼ੌਕੀਨ ਹੋਣ। ਇਹਨਾਂ ਨੇ ਕੁੱਤੇ ਨੂੰ ਮੀਟ ਹੀ ਪਾਤਾ ਤੇ ਹੱਥ ਦੇ ਵਿੱਚ ਉਸ ਮੁੰਡੇ ਦੇ ਦੇਖੋ ਤਲਵਾਰ ਫੜੀ ਹੋਈ ਹੈ ਤੇ ਉਸੇ ਤੋਂ ਡਰ ਗਿਆ ਕੁੱਤਾ, ਹਨਾ। ਇੱਕ ਤਾਂ ਮੀਟ ਮਿਲ ਗਿਆ ਜਾਂ ਫਿਰ ਬੁਰਕੀ ਐਸੀ ਮਿਲ ਗਈ, ਕਿਉਂਕਿ ਦੋਸਤੋ ਕੁੱਤਾ ਕਿੱਡਾ ਵੀ ਖਤਰਨਾਕ ਹੋਵੇ, ਹਰੇਕ ਕੁੱਤੇ ਨੂੰ ਕਾਬੂ ਕਰਨ ਦਾ ਇੱਕ ਕੋਈ ਨਾ ਕੋਈ ਤਰੀਕਾ ਹੁੰਦਾ ਹੀ ਹੈ, ਠੀਕ ਹੈ। ਇਸ ਕਰਕੇ ਉਹਨਾਂ ਨੇ ਉਸ ਕੁੱਤੇ ਨੂੰ ਬੁਰਕੀ ਐਸੀ ਪਾਈ ਹੈ ਵੀ ਕੁੱਤਾ ਬੁਰਕੀ 'ਚ ਮਗਨ ਹੋ ਗਿਆ ਤੇ ਹੱਥ ਦੇ ਵਿੱਚ ਹਥਿਆਰ ਦੇਖ ਕੇ ਵੈਸੇ ਹੀ ਕੁੱਤਾ ਖੜਿਆ ਨਹੀਂ। ਤੇ ਦੇਖੋ ਕਿੰਨੇ ਬੰਦੇ ਕਿੰਨੀ ਸਫਾਈ ਦੇ ਨਾਲ ਅੰਦਰ ਵੜਦੇ ਨੇ, ਬਿਲਕੁਲ ਆਰਾਮ ਦੇ ਨਾਲ, ਕੋਈ ਡਰ ਨਹੀਂ, ਕੋਈ ਭੈ ਨਹੀਂ ਇਹਨਾਂ ਨੂੰ। ਅੰਦਰ ਗਏ ਨੇ, ਆ ਤੁਹਾਡੇ ਸਾਹਮਣੇ ਨੇ ਬਾਈ ਜੀ, ਐਂਟਰੀ ਕਰ ਰਹੇ ਨੇ ਅੰਦਰ। ਅੰਦਰ ਵੜਨਗੇ ਇਹ ਤੇ ਦੇਖੋ ਕੀ ਕੁਛ ਕਰਦੇ ਨੇ। ਅੱਜ ਕੱਲ੍ਹ ਬਾਈ ਕਿਸੇ ਵੀ ਆਪਾਂ ਜਾਨਵਰ ਤੇ ਵਿਸ਼ਵਾਸ ਕਰ ਲੈਂਦੇ ਹਾਂ, ਪਰ ਜਾਨਵਰ ਤੇ ਵਿਸ਼ਵਾਸ ਥੋੜ੍ਹਾ ਔਖਾ ਹੀ ਕਰਨਾ ਚਾਹੀਦਾ, ਕਿਉਂਕਿ ਸਾਡੇ ਪਰਿਵਾਰ ਦੇ ਵਿੱਚ, ਸਾਡੇ ਘਰ ਦੇ ਵਿੱਚ, ਹੈ ਨਾ, ਕੋਈ ਐਸਾ ਜੀਅ ਹੁੰਦਾ, ਅਗਰ ਕੋਈ ਮਾੜੀ ਮੋਟੀ ਰਾਖੀ ਰੱਖ ਸਕਦਾ ਹੋਵੇ ਤਾਂ ਬਿੜਕ ਜ਼ਰੂਰ ਰੱਖੇ, ਕਿਉਂਕਿ ਕੁੱਤੇ ਬਿੱਲੇ ਤੇ ਬਾਈ ਜੀ ਇੰਨਾ ਵੀ ਵਿਸ਼ਵਾਸ ਨਹੀਂ ਹੋਣਾ ਚਾਹੀਦਾ। ਦੇਖੋ, ਕਿਉਂਕਿ ਪਰਾਂ ਤੋਂ ਘਰ ਓਪਨ ਆ ਪੂਰਾ, ਹੈ ਨਾ। ਜਾਂ ਕੋਈ ਆਪਾਂ ਨੇ ਮੰਨ ਲਓ ਆਪਾਂ ਵੈਸੇ ਤਾਂ ਪ੍ਰਬੰਧ ਪੂਰੇ ਕਰੇ ਹੋਏ ਨੇ ਵੀ ਉੱਪਰ ਉਹ ਲਾਤਾ ਆਪਣਾ ਜਾਲੀ ਲਾ ਰੱਖੀ ਹੈ, ਦੇਖੋ ਉੱਪਰ ਛੁਰੀਆਂ ਲਾ ਰੱਖੀਆਂ ਨੇ, ਪਰ ਛੁਰੀਆਂ ਜਾਲੀਆਂ ਚੋਰਾਂ ਮੂਹਰੇ ਕੁਛ ਨਹੀਂ ਟਿਕਦੀਆਂ। ਜਦੋਂ ਚੋਰਾਂ ਨੇ ਕੋਈ ਕਰਮ ਕਾਂਡ ਕਰਨਾ, ਉਹ ਕਰੇ ਦੇਣਾ ਬਾਈ ਜੀ, ਇਹ ਆਪਦੀ ਬਿੜਕ ਨਾਲ ਹੀ ਚੱਲਦਾ ਕੰਮ।